ਵੱਜੀ ਤੇ ਸੋਨੂ ਦੀ ਵਾਰੀ ਆ, ਪਰ ਦੇਖੋ ਸਾਹਮਣੇ, ਆਓ ਸਾਹਮਣੇ ਕਹਿੰਦੇ ਜੇਡੀਐਲਸੀ ਆਹ ਗਰੁੱਪ ਦੇ ਬੈਨਰ ਹੇਠ ਦੌੜਦਾ ਆਹ ਟਰੈਕਟਰ ਮੇਰੇ ਵੀਰੇ, ਆਹ ਤਰਵੰਜਾ ਦਸ jondhere jondhere ਆਉਂਦਾ ਮੇਰੇ ਵੀਰੇ।
ਓਏ ਕਹਿੰਦੇ ਭੈਣੀ ਬਾਘਾ ਪਿੰਡ ਆ ਇਸ ਟਰੈਕਟਰ ਦਾ, ਮਾਨਸਾ ਜ਼ਿਲ੍ਹਾ ਭੈਣੀ ਬਾਘਾ। ਉਹ jondhere tractor ਮੇਰੇ ਮਿੱਤਰੋ, ਉਹ ਕਹਿੰਦੇ ਟਰਾਲੀ ਤੋਤੇ ਦੀ ਆ, ਉਹ ਤੋਤੇ ਰੰਗਾ ਟਰੈਕਟਰ ਆ ਤੋਤੇ ਦੀ। ਕਹਿੰਦੇ ਆਹ ਟਰਾਲੀ ਕਹਿੰਦੇ ਕਮਾਲ ਕਰੀ ਜਾਂਦੀ ਆ, ਪਰ ਬਣਾਓ ਬਣੇਗਾ।
ਕੀਤੀ ਪਾਲਾ ਕੇਰਗੂਰ, ਆਹ ਵੇਖੋ ਅਮਰ ਸੰਧੂ ਦੇ ਪ੍ਰੋਫੈਸਰ ਪਾਉਂਦੇ ਆ ਸਾਡੇ ਵੀਰ, ਐਨ ਕਹਿੰਦੇ ਆਹ ਵੱਡਾ ਮਾਣ ਕਰਦੇ ਆ, ਬੱਲੇ ਬੱਲੇ, ਆਹ ਹੋ ਗਈ ਕਮਾਲ ਮੇਰੇ ਵੀਰੇ।
ਕਮਾਲ ਘੁੰਮ ਕੇ ਰਮਾਲ, ਉਹ ਮੇਲਾ ਖੜਕ ਸਿੰਘ ਵਾਲੇ ਦੀ ਧਰਤੀ ਦਾ, ਉਹ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਮੇਲਾ ਸੰਦੀਪ ਹੋਣਾ ਦਾ। ਉਹ ਗੱਲ ਬਣ ਗਈ, ਸੰਦੀਪ ਭਾਈ ਕਾ, ਗੁਰਪ੍ਰੀਤ ਮੰਤਰੀ ਕਾ, ਗੁਰਵਿੰਦਰ ਨੰਬਰਦਾਰ, ਲਖਜਿੰਦਰ ਸੰਧੂ, ਬੱਬਨ ਸੰਧੂ, ਜਗਸੀਰ ਮੰਤਰੀ ਕਾ, ਅਭੀ ਕੁਮਾਰ ਸਿੰਘ, ਹਰਜਿੰਦਰ ਸਿੰਘ ਕਾ, ਕਾਲੇ ਦੀ ਖਿਡਾਰੀ। ਇਹ ਭੱਜੇ ਫਿਰਦੇ ਨੇ ਦਰਸ਼ਕ, ਮੈਨੂੰ ਘੜੀ ਦਾ ਟਾਈਮ ਦੇਖਣਾ ਪਊ ਵੀਰੇ, ਇੱਥੋਂ ਗਰਾਊਂਡ ਕਲੀਅਰ ਕਰ ਦਿਓ ਬਈ, ਗਰਾਊਂਡ ਕਲੀਅਰ ਕਰ ਦਿਓ ਇਹਦਾ।
ਭਾਈ ਹੁਣ ਦਰਸ਼ਕੋ ਟਾਈਮ ਸੁਣ ਕੇ ਤਾੜੀ ਮਾਰਨੀ ਪੈਣੀ ਆ।
ਇੱਕ ਮਿੰਟ ਜੀ, ਇਹਦਾ ਟਾਈਮ ਜਿਹੜਾ ਜੀ ਮੈਂ ਵਾਲਾ ਵੀਰ ਵੀਰੇ, ਜਦੋਂ ਅਸੀਂ ਉੱਧਰ ਦੱਸਦੇ ਕੈਮਰਾ ਇੱਧਰ ਕਰ ਦਿਓ ਪਲੀਜ਼, ਕਿਉਂਕਿ ਹੁਣ ਸਾਨੂੰ ਫੋਨ ਕਾਲ ਆ ਜਾਂਦੇ, ਟਾਈਮ ਦੱਸਣ ਵੇਲੇ ਟਾਈਮ ਦੀ ਗੱਲ ਹੁੰਦੀ ਹੈ। ਇਹਦਾ ਟਾਈਮ ਹੈ ਜੀ ਇੱਕ ਮਿੰਟ ਪੰਤਾਲੀ ਸੈਕਿੰਡ।